حال ਇੱਕ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਪਰ ਉਸ ਤੋਂ ਪਹਿਲਾਂ ਦੋ ਮੋਸਟ ਇੰਪੋਰਟੈਂਟ ਗੱਲਾਂ ਐਸਲੇ ਪੰਜਾਬ ਦੇ ਵਿੱਚ ਕਹਿਰ ਮੱਚਿਆ ਹੋਇਆ ਹੈ ਫੜਾ ਨੇ ਮਤਲਬ ਕਹਿਰਾਮ ਮਚਾਇਆ ਹੋਇਆ ਹੈ ਲੋਕ ਦੂਜੇ ਦੀ ਮਦਦ ਲਈ ਬਹੁਤ ਅੱਗੇ ਆ ਰਹੇ ਨੇ ਲੋਕ ਪਰੇਸ਼ਾਨ ਵੀ ਬਹੁਤ ਨੇ ਤੇ ਲੋਕ ਆਪਣਾ ਮਤਲਬ ਸਤਕ ਰੱਖ ਕੇ ਵੀ ਬਹੁਤ ਬੈਠੇ ਨੇ ਔਰ ਲੋਕ ਮਦਦ ਕਰਨ ਵਾਲੇ ਵੀ ਐਦਾਂ ਬੌੜ ਰਹੇ ਨੇ ਜਿਵੇਂ ਰੱਬ ਆਪ ਭੇਜ ਰਿਹਾ ਉਹਨਾਂ ਨੂੰ ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਸ਼ਿਕਵਾ ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਸਦੀ ਨੂੰ ਇਸ ਸਟਰੈਟਜੀ ਨੂੰ ਕਵਰ ਹੀ ਨਹੀਂ ਕਰ ਰਿਆ ਉੱਥੇ ਮੈਂ ਸਿਰਫ ਇਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਆ ਕਿ ਉਹ ਕਵਰ ਕਰੇ ਉਹਨਾਂ ਦੇ ਮਨ 'ਚ ਇਹ ਆ ਕਿ ਜੇ ਸਾਡੇ ਕੋਲ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ ਤੇ ਮੈਂ ਇੱਕ ਕਹਾਵਤ ਦੱਸਣ ਲੱਗਾ ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ ਕਿ ਜੇ ਮੁਰਗਾ ਬਾਗ ਨਹੀਂ ਦੇਵੇਗਾ ਕੁੱਖੜ ਬਾਗ ਨਹੀਂ ਦੇਵੇਗਾ ਤਾਂ ਕਿ ਦਿਨ ਨਹੀਂ ਚੜੇਗਾ ਹਿੰਦੀ ਮੈਂ ਅਨੁਵਾਦ ਇਹ ਹੈ ਕਿ ਅਗਰ ਮੁਰਗਾ ਬਾਗ ਨਹੀਂ ਦੇਗਾ ਤਾਂ ਕਿਹ ਦਿਨ ਨਹੀਂ ਚੜੇਗਾ ਕੋਈ ਨਹੀਂ ہماری ਆਵਾਜ਼ ਉਠਾਏਗਾ ਤਾਂ ਇਹ ਮਲਸਬ ਬਰਬਾਦ ਹੋ ਜਾਏਗਾ ਨਹੀਂ ਜਿਵੇਂ ਇਸ ਜ਼ਰਖੇ ਜ਼ਮੀਨ ਕੋ ਪਾਣੀ ਲੱਗ ਰਿਹਾ ਨਾ ਇਹ ਫਿਰ ਸੇ ਹਰਾ ਹੋ ਕੇ ਬਾਹਰ ਆਏਗਾ ਪੰਜਾਬ ਤੇ ਮੈਂ ਇਹ ਕਹਿਣਾ ਕਿ ਅਸੀਂ ਕਿਸੇ ਤੇ ਡਿਪੈਂਡ ਨਹੀਂ ਕਰਦੇ ਕੋਈ ਗੱਲ ਨਹੀਂ ਮੀਡੀਆ ਦੀ ਪਰਵਾਹ ਨਾ ਕਰੋ ਸਾਡੀ ਆਵਾਜ਼ ਉਸ ਰੱਬ ਦੇ ਦੁਆਰੇ ਵੈਸੇ ਹੀ ਪਹੁੰਚਦੀ ਹੈ ਲੋਕਾਂ ਤੱਕ ਪਹੁੰਚਦੀ ਸਾਰੇ ਦੁਨੀਆ ਬੋਲ ਰਹੀ ਹੈ ਤੁਹਾਡੇ ਬਾਰੇ ਔਰ ਦੂਸਰਾ ਲੋਕਾਂ ਨੂੰ ਇਹ ਵੀ ਸ਼ਿਕਾਇਤ ਹੈਗੀ ਹੈ ਕਿ ਉਹ ਜਿਹੜੇ ਅਸੀਂ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਆਂਦੀ ਤਾਂ ਅਸੀਂ ਭੱਜ ਕੇ ਜਾਂਦੇ ਆਂ ਹੋਰ ਸਟੇਟਸ ਵਿੱਚੋਂ ਲੋਕੀ ਸਾਡੇ ਵੱਲ ਨਹੀਂ ਆ ਰਹੇ ਤੇ ਕਿਉਂ ਆਉਣ ਬਈ ਹੂੰ ਉਹ ਤੁਹਾਨੂੰ ਰੱਬ ਨੇ ਰਾਜੇ ਬਣਾਇਆ ਹੋਇਆ ਹੈ ਤੁਹਾਡੀ ਫਿਤਰਤ ਹੈ ਕਿ ਤੁਸੀਂ ਇਦਾਂ ਦੇ ਰਹਿਣਾ ਤੁਸੀਂ ਮਦਦ ਕਰਨੀ ਆ ਲੋਕਾਂ ਲਈ ਤੁਸੀਂ ਸੋਚਦੇ ਹੀ ਨਹੀਂ ਕੋਈ ਮਦਦ ਕਰਨਾ ਵੀ ਕਿ ਮੈਂ ਛੋਟੀ ਜੀ ਬਾਬਾ ਜੀ ਤੋਂ ਕਿਸੇ ਤੋਂ ਗੱਲ ਸੁਣੀ ਸੀ ਇਦਾਂ ਹੀ ਕਿ ਉਹ ਦੱਸਦੇ ਸੀ ਵੀ ਇੱਕ ਕੋਈ ਮਹਾਤਮਾ ਜਾ ਰਿਹਾ ਸੀ ਤੇ ਪਾਣੀ 'ਚ ਇੱਕ ਬਿਛੂ ਡਿੱਗ ਪਿਆ ਹੈ ਤੇ ਮਹਾਦਮਾ ਫਟਾਫਟ ਗਏ ਉਹ ਨਾ ਪਾਣੀ ਚ ਚੱਕ ਕੇ ਉਹਨੂੰ ਬਾਹਰ ਰੱਖਿਆ ਜੀ ਪਾਣੀ ਚ ਬਾਹਰ ਕੱਢਿਆ ਉਹਨੇ ਹੱਥ ਤੇ ਡੰਗ ਮਾਰਤਾ ਉਹ ਫੇਰ ਡਿੱਗ ਪਿਆ ਉਹਨਾਂ ਕੋਲ ਉਹਨਾਂ ਫੇਰ ਕੱਢਿਆ ਬਾਹਰ ਨਿਕਲਦੇ ਨੇ ਫੇਰ ਡੰਗ ਮਾਰਤਾ ਤੀਜੀ ਵਾਰੀ ਹੋਇਆ ਉਹਨਾਂ ਦਾ ਚੇਲਾ ਕਹਿੰਦਾ ਬਾਬਾ ਜੀ ਤੁਸੀਂ ਜਿੰਨੀ ਵਾਰੀ ਕੱਢਦੇ ਹੋ ਤੁਹਾਡੀ ਡੰਗ ਮਾਰ ਦਿੰਦਾ ਤੇ ਤੁਸੀਂ ਫਿਰ ਕਿਉਂ ਇਹ ਕੰਮ ਕਰ ਰਹੇ ਹੋ ਕਹਿੰਦੇ ਬੇਟਾ ਇਹ ਉਹਦਾ ਸੁਭਾਅ ਹੈ ਤੇ ਮੇਰਾ ਸੁਭਾਅ ਹੈ ਬਚਾਉਣਾ ਉਹ ਆਪਣਾ ਸੁਭਾਅ ਨਹੀਂ ਛੱਡਦਾ ਸੀ ਆਪਣਾ ਸੁਭਾਅ ਕਿਦਾਂ ਛੱਡ ਦਈਏ ਸੋ ਅਸੀਂ ਪੰਜਾਬੀ ਆਪਣਾ ਸੁਭਾਅ ਕਿਦਾਂ ਛੱਡ ਦੇਾਂਗੇ ਪ੍ਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪਵੇ ਫੇਰ ਉੱਡ ਕੇ ਜਾਵਾਂਗੇ ਇਹਨਾਂ ਹਾਲਾਤਾਂ 'ਚ ਵੀ ਉੱਡ ਕੇ ਜਾਵਾਂਗੇ ਇਹ ਸ਼ਿਕਵਾ ਬੰਦ ਕਰਦੋ ਕਿ ਸਾਡੇ ਲਈ ਕੋਈ ਨਹੀਂ ਆ ਰਿਹਾ ਆਪਾਂ ਹੀ ਜਾਣਾ ਸਾਨੂੰ ਕੁਦਰਤ ਨੇ ਬਣਾਇਆ ਹੀ ਇਦਾਂ ਦਾ ਕਿ ਆਪਾਂ ਜਾਣਾ ਲੋਕਾਂ ਦੇ ਹੈਲਪ ਕਰਨ ਵਾਸਤੇ ਠੀਕ ਹੈ ਇਹ ਸ ਮੋਸਟ ਇੰਪੋਰਟੈਂਟ ਗੱਲਾਂ ਔਰ ਇੰਪੋਰਟੈਂਟ ਗੱਲ ਏ ਹੈ ਕਿ ਹਰਾਂ ਚ ਤੁਸੀਂ ਮਦਦ ਬਹੁਤ ਕਰ ਰਹੇ ਹੋ ਪਰ ਸਭ ਤੋਂ ਜ਼ਿਆਦਾ ਲੋੜ ਤੁਹਾਡੀ ਮਦਦ ਦੀ ਪੈਣੀ ਹੈ ਜਦੋਂ ਪਾਣੀ ਉੱਤਰ ਗਏ ਜਦੋਂ ਪਿੰਡਾਂ ਚ 4 4 6 6 ਫੁੱਟ ਗਾਰ ਖੜੀ ਹੋਈ ਨਾ ਤੇ ਜਦੋਂ ਰੇਤਾ ਪਈ ਹੋਈ ਜੀਸੀਬੀ ਮਸ਼ੀਨਾਂ ਟਰੈਕਟਰਾਂ ਟਰਾਲੀਆਂ ਦੀ ਉਦੋਂ ਲੋੜ ਪੈਣੀ ਹੈ ਵਲੰਟੀਅਰਸ ਦੀ ਲੋੜ ਪੈਣੀ ਹੈ ਮੈਡੀਕਲ ਕੈਂਪ ਲੱਗਣੇ ਨੇ ਲੋਕਾਂ ਦੇ ਘਰਾਂ ਚ ਕੁਰਸੀਆਂ ਮੇਜ਼ ਟੇਬਲ ਫਰਨੀਚਰ ਬੈੱਡ ਕੋਈ ਨਹੀਂ ਰਿਹਾ ਉਦੀ ਲੋਡ ਪੈਣੀ ਹੈ ਲੋਕਾਂ ਨੂੰ ਚੁੱਲਿਆਂ ਦੀ ਭਾਂਡਿਆਂ ਦੀ ਲੋਡ ਪੈਣੀ ਹੈ ਉਹਦੇ ਲਈ ਵੀ ਆਪਣੀ ਤਿਆਰੀ ਰੱਖੋ ਸਾਰਾ ਜ਼ੋਰ ਹੁਣੇ ਨਹੀਂ ਲਾ ਦੇਣਾ ਅੱਗੋਂ ਬਹੁਤ ਲੋਡ ਤੁਹਾਡੀ ਪੈਣੀ ਹੈ ਗੱਲ ਮੈਂ ਛੋਟੀ ਤਾਂ ਕਰਕੇ ਖਤਮ ਕਰ ਰਿਹਾ ਕਿ ਰੀਲ ਜਾਂ ਜੋ ਵੀ ਸਾਡੀ ਇਹ ਮੈਸੇਜ ਹੈ ਇਹ ਛੋਟਾ ਬਣੇ ਤੇ ਤੁਹਾਡੇ ਤੱਕ ਪਹੁੰਚ ਜਾਏ ਧੰਨਵਾਦ ਜਿੰਦਾਬਾਦ ਚੜ੍ਹਦੀ ਕਲਾ ਚਲੋ ਦੁਨੀਆ ਪਰਚ ਵਸਦੇ ਪੰਜਾਬੀਓ ਸਤਿ ਸ੍ਰੀ ਅਕਾਲ ਇੱਕ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਪਰ ਉਸ ਤੋਂ ਪਹਿਲਾਂ ਦੋ ਮੋਸਟ ਇੰਪੋਰਟੈਂਟ ਗੱਲਾਂ ਇਸ ਲਈ ਪੰਜਾਬ ਦੇ ਵਿੱਚ ਕਹਿਰ ਮੱਚਿਆ ਹੋਇਆ ਖੜਾ ਨੇ ਮਤਲਬ ਕਹਰਾਮ ਮਚਾਇਆ ਹੋਇਆ ਲੋਕ ਦੂਜੇ ਦੀ ਮਦਦ ਲਈ ਬਹੁਤ ਅੱਗੇ ਆ ਰਹੇ ਨੇ ਲੋਕ ਪਰੇਸ਼ਾਨ ਵੀ ਬਹੁਤ ਨੇ ਤੇ ਲੋਕ ਆਪਣਾ ਮਤਲਬ ਸਿਤਕ ਰੱਖ ਕੇ ਵੀ ਬਹੁਤ ਬੈਠੇ ਨੇ ਔਰ ਲੋਕ ਮਦਦ ਕਰਨ ਵਾਲੇ ਵੀ ਐਦਾਂ ਬੋੜ ਰਹੇ ਨੇ ਜਿਵੇਂ ਰੱਬ ਆਪ ਭੇਜ ਰਿਹਾ ਉਹਨਾਂ ਨੂੰ ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਸ਼ਿਕਵਾ ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਸਦੀ ਨੂੰ ਸਟਰੈਟਜੀ ਨੂੰ ਕਵਰ ਹੀ ਨਹੀਂ ਕਰ ਰਿਹਾ ਉੱਥੇ ਮੈਂ ਸਿਰਫ ਇਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਆ ਕਿ ਉਹ ਕਵਰ ਕਰੇ उन्होंने मन च यह कि जे साडे कुछ लगते नहीं ज नहीं इदा मदद करना चाहता नैशनल मीडिया तो मैं एक कहावत दसन लग हिंदी ची बोलांगा बाद जे मुर्गा वांग नहीं देगा कुक्ट वांग नहीं देगा तो कि दिन नहीं चढ़ेगा हिंदी में अनुवाद ये है कि अगर मुर्गा बांग नहीं देगा तो क्या दिन नहीं चढ़ेगा कोई नहीं हमारी आवाज उठाएगा तो ये मतलब सब बर्बाद हो जाएगा नहीं ये जैसे इस जरखेज जमीन को पानी लग रहा है ना ये फिर से हरा होकर बाहर आएगा पंजाब ਤੇ ਮੈਂ ਇਹ ਕਹਿਣਾ ਕਿ ਅਸੀਂ ਕਿਸੇ ਤੇ ਡਿਪੈਂਡ ਨਹੀਂ ਕਰਦੇ ਕੋਈ ਗੱਲ ਨਹੀਂ ਮੀਡੀਆ ਦੀ ਪਰਵਾਹ ਨਾ ਕਰੋ ਸਾਡੀ ਆਵਾਜ਼ ਉਸ ਰੱਬ ਦੇ ਦੁਆਰੇ ਵੈਸੀ ਪਹੁੰਚਦੀ ਏ ਲੋਕਾਂ ਤੱਕ ਪਹੁੰਚਦੀ ਫਿਰ ਦੁਨੀਆ ਬੋਲ ਰਹੀ ਏ ਤੁਹਾਡੇ ਬਾਰੇ ਔਰ ਦੂਸਰਾ ਲੋਕਾਂ ਨੂੰ ਇਹ ਵੀ ਸ਼ਿਕਾਇਤ ਹੈਗੀ ਏ ਕਿ ਜਿਹੜੇ ਅਸੀਂ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਆਂਦੀ ਤਾਂ ਅਸੀਂ ਭੱਜ ਕੇ ਜਾਂਦੇ ਆਂ ਹੋਰ ਸਟੇਟਸ ਵਿੱਚੋਂ ਲੋਕੀ ਸਾਡੇ ਵੱਲ ਨਹੀਂ ਆ ਰਹੇ ਤੇ ਕਿਉਂ ਆਉਣ ਬਈ ਹੂੰ ਉਹ ਤੁਹਾਨੂੰ ਰੱਬ ਨੇ